The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
2 ਜੂਨ 2025 ਦਿਨ ਸੋਮਵਾਰ, ਜੇਠ ਮਹੀਨੇ ਦੀ 20 ਤਰੀਕ ਹੈ ਜੀ। ਸੈਮਿਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੇ ਕੈਲਗਰੀ ਤੋਂ ਬਾਅਦ ਹੁਣ ਐਡਮਿੰਟਨ ਵਿੱਚ ਲੋਕੇਸ਼ਨ ਆਪਣੀ ਤੀਜੀ ਖੋਲ੍ਹਣੀ ਹੈ ਜੀ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਵੱਡੀ ਡੀਲਰਸ਼ਿਪ ਤੇ ਨਾਲ ਹੀ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ G7 ਦੀ। G7 ਸਮਾਗਮ Canada ਵਿੱਚ ਹੋ ਰਿਹਾ ਤੇ ਇਸ ਵਾਸਤੇ ਭਾਰਤ ਨੂੰ ਸੱਦਾ ਹਜੇ ਤੱਕ ਨਹੀਂ ਭੇਜਿਆ ਗਿਆ ਜੀ। ਅਜਿਹੀਆਂ ਗੱਲਾਂ ਅੱਜ ਭਾਰਤੀ ਮੀਡੀਆ ਦੇ ਵਿੱਚ ਚੱਲ ਰਹੀਆਂ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਗੌਤਮ ਅਡਾਨੀ ਦੀ, ਅਡਾਨੀ ਦੀ ਕੰਪਨੀਆਂ ਦੀ। ਅਮਰੀਕਾ ਦੇ ਵਿੱਚ ਇੱਕ ਹੋਰ ਮਾਮਲੇ 'ਚ ਉਹਦੀ ਜਾਂਚ ਚੱਲ ਰਹੀ ਆ। ਇਹ ਮਾਮਲਾ ਕੀ ਹੈ, ਇਹ ਆਪਾਂ ਵਿਚਾਰ ਕਰਾਂਗੇ। ਜਦੋਂ ਭਾਰਤ ਪਾਕ ਟਕਰਾਅ ਚੱਲ ਰਿਹਾ ਸੀਗਾ, ਉਹਦੇ ਨਾਲ ਨਾਲ ਹੋਰ ਕੀ ਚੱਲ ਰਿਹਾ ਸੀਗਾ, ਇਹਦੇ ਬਾਰੇ ਇੱਕ ਖੁਲਾਸਾ ਭਾਰਤੀ ਰੱਖਿਆ ਮਾਹਰ ਪ੍ਰਵੀਨ ਸਾਹਨੀ ਉਹਨਾਂ ਨੇ ਕੀਤਾ, ਉਹ ਵੀ ਆਪਾਂ ਵਿਚਾਰਾਂਗੇ। ਤੇ ਨਾਲ ਗੱਲਬਾਤ ਕਰਾਂਗੇ Punjab ਭਾਜਪਾ ਦੀ, ਜਿਨ੍ਹਾਂ ਨੇ ਜੂਨ 84 ਦੇ ਫੌਜੀ ਹਮਲੇ ਬਾਰੇ ਇੱਕ ਟਵੀਟ ਕੀਤਾ, ਫਿਰ ਉਸ ਨੂੰ ਤਬਦੀਲ ਕੀਤਾ ਤੇ ਅਖੀਰ ਦੇ ਵਿੱਚ ਡਿਲੀਟ ਕਰਨਾ ਪੈ ਗਿਆ। ਅਖੀਰ ਵਿੱਚ ਗੱਲਬਾਤ ਹੋਊਗੀ ਤੀਜੇ ਘੱਲੂਘਾਰੇ ਦੀ, ਜੂਨ 84 ਦੇ ਹਮਲੇ ਦੀ। ਅੱਜ 2 ਜੂਨ ਆ ਤੇ ਇਹਦੇ ਬਾਰੇ ਆਪਾਂ ਵਿਚਾਰ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਇਸ ਵੇਲੇ ਵੱਡੇ 7 ਮੁਲਕਾਂ ਦਾ ਸੰਮੇਲਨ ਚੱਲ ਰਿਹਾ, ਜਿਹਨੂੰ ਆਪਾਂ G7 summit ਵੀ ਕਹਿ ਦਿੰਦੇ ਹਾਂ। ਇਹਦੇ ਵਿੱਚ ਜਿਹੜਾ ਮੁੱਖ ਸਮਾਗਮ ਆ ਉਹ ਤਾਂ 15 ਜੂਨ ਤੋਂ 17 ਜੂਨ ਤੱਕ ਹੋਣਾ। ਅਲਬਰਟਾ ਦੇ ਵਿੱਚ ਹੀ ਇਹ ਚੱਲ ਰਿਹਾ, ਇੱਕ ਬੜੇ ਹੀ ਰਿਮੋਟ ਇਲਾਕੇ ਦੇ ਵਿੱਚ। ਪਰ ਇਸ ਤੋਂ ਪਹਿਲਾਂ ਬਹੁਤ ਸਾਰੀਆਂ ਮੀਟਿੰਗਸ ਹੋਰ ਹੋ ਰਹੀਆਂ, ਜਿਹਦੇ ਵਿੱਚ ਵਿਦੇਸ਼ ਮੰਤਰੀ ਅੱਡ ਅੱਡ ਮੁਲਕਾਂ ਦੇ ਅਤੇ ਹੋਰ ਵੱਡੀਆਂ ਕਾਰਪੋਰੇਸ਼ਨਾਂ, ਬੈਂਕਾਂ ਦੇ ਅਧਿਕਾਰੀ ਆਪਸ ਵਿੱਚ ਮੁਲਾਕਾਤਾਂ ਕਰ ਰਹੇ ਆ। ਸੋ ਇਹ ਵੱਡੀਆਂ ਜਿਹੜੀਆਂ 7 ਇਕੋਨਮੀਜ਼ ਆ, ਇਹਨਾਂ ਦੀਆਂ ਮੀਟਿੰਗਸ ਅੱਡ ਅੱਡ ਹੁੰਦੀਆਂ ਰਹਿੰਦੀਆਂ ਆ। ਇਸ ਤੋਂ ਇਲਾਵਾ ਇੱਕ ਦੁਨੀਆ ਦਾ ਹੋਰ ਸਮੂਹ ਆ ਜਿਹਨੂੰ G20 ਕਹਿ ਦਿੰਦੇ ਆ। ਇਸ G20 ਦੇ ਵਿੱਚ ਭਾਰਤ ਵੀ ਸ਼ਾਮਲ ਆ। ਹੁਣ ਤੱਕ ਇਹ ਰਿਹਾ ਕਿ ਜਦੋਂ ਵੀ G7 ਦੀ ਕੋਈ ਮੀਟਿੰਗ ਹੁੰਦੀ ਆ ਤਾਂ ਉੱਥੇ G20 ਮੁਲਕਾਂ ਨੂੰ ਵੀ ਸੱਦਾ ਪੱਤਰ ਭੇਜਿਆ ਜਾਂਦਾ ਰਿਹਾ। ਭਾਰਤ ਵੱਲੋਂ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ ਉਸ ਤੋਂ ਪਹਿਲਾਂ ਦੇ ਪ੍ਰਧਾਨ ਮੰਤਰੀ ਜਿਹੜੇ ਸ਼ਾਮਲ ਹੁੰਦੇ ਰਹੇ ਆ। ਇਸ ਵਾਰ ਇਹ ਸਮਾਗਮ Canada ਵਿੱਚ ਹੋ ਰਿਹਾ ਆ। Canada ਅਤੇ ਭਾਰਤ ਦੇ ਸਬੰਧ ਜਿਹੜੇ ਆ ਉਹ ਭਾਰਤੀ ਧੱਕੇਸ਼ਾਹੀ ਦੇ ਕਾਰਨ ਵਿਗੜੇ ਹੋਏ ਆ। ਇਸ ਕਰਕੇ ਖਬਰਾਂ ਜਿਹੜੀਆਂ ਅੱਜ ਭਾਰਤੀ ਮੀਡੀਆ ਦੇ ਵਿੱਚ ਪ੍ਰਸਾਰਿਤ ਕੀਤੀਆਂ ਜਾ ਰਹੀਆਂ, ਉਹ ਇਹੀ ਹੈ ਕਿ Canada ਵੱਲੋਂ ਹਾਲੇ ਤੱਕ ਭਾਰਤ ਨੂੰ G7 ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਨਹੀਂ ਭੇਜਿਆ ਗਿਆ। ਇਸ ਸੰਬੰਧੀ ਬੀਤੇ ਦਿਨਾਂ ਦੇ ਵਿੱਚ ਸਿੱਖ ਜਥੇਬੰਦੀਆਂ ਨੇ ਵੀ ਬਿਆਨ ਜਾਰੀ ਕੀਤੇ ਸੀ, World Sikh Organisation, Sikh Federation Canada ਵੱਲੋਂ, ਕਿ ਮੋਦੀ ਨੂੰ ਕਿਸੇ ਵੀ ਹਾਲ 'ਚ Canada ਦੀ ਧਰਤੀ ਦੇ ਉੱਤੇ G7 ਸਮਾਗਮ ਦੇ ਵਿੱਚ ਪਹੁੰਚਣ ਵਾਸਤੇ ਸੱਦਾ ਨਹੀਂ ਭੇਜਣਾ ਚਾਹੀਦਾ। ਸੋ ਅੱਜ ਖੁਦ ਹੀ ਭਾਰਤੀ ਮੀਡੀਆ ਵੱਲੋਂ ਇਹਦੀ ਪੁਸ਼ਟੀ ਕੀਤੀ ਜਾ ਰਹੀ ਹੈ ਕਿ ਹਾਲੇ ਤੱਕ Canada ਵੱਲੋਂ ਭਾਰਤ ਨੂੰ ਕੋਈ ਵੀ ਸੱਦਾ ਨਹੀਂ ਭੇਜਿਆ ਗਿਆ। ਸੋ ਇਹ ਵੀ ਦੱਸਿਆ ਜਾ ਰਿਹਾ ਕਿ ਪਿਛਲੇ 6 ਸਾਲਾਂ ਤੋਂ ਲਗਾਤਾਰ ਮੋਦੀ ਜਿਹੜੇ G7 ਸਮਾਗਮਾਂ ਦੇ ਵਿੱਚ ਸ਼ਾਮਲ ਹੁੰਦੇ ਰਹੇ ਆ ਤੇ ਇਹ ਪਹਿਲੀ ਵਾਰੀ ਹੋਊਗਾ ਕਿ ਮੋਦੀ ਇਹਨਾਂ ਸਮਾਗਮਾਂ 'ਚੋਂ ਗੈਰ ਹਾਜ਼ਰ ਰਹਿਣਗੇ। ਭਾਰਤ ਦੀ ਇੰਟਰਨੈਸ਼ਨਲ ਲੈਵਲ ਤੇ ਆਈਸੋਲੇਸ਼ਨ ਕਾਫੀ ਵੱਧ ਰਹੀ ਆ। ਗੁਆਂਢੀ ਮੁਲਕ ਜਿਹੜੇ ਆ, ਚਾਹੇ ਉਹ ਪਾਕਿਸਤਾਨ ਆ, ਬੰਗਲਾਦੇਸ਼ ਆ, ਨੇਪਾਲ ਆ, ਸ਼੍ਰੀਲੰਕਾ, ਮਾਲਦੀਵਜ਼, ਅਫਗਾਨਿਸਤਾਨ, ਲਗਭਗ ਸਾਰਿਆਂ ਦੇ ਨਾਲ ਹੀ ਵਿਗੜੀ ਹੋਈ ਆ ਤੇ ਬਾਹਰਲਿਆਂ ਵੱਡਿਆਂ ਮੁਲਕਾਂ ਦੇ ਨਾਲ ਵੀ ਸੰਬੰਧ ਕੋਈ ਬਹੁਤੇ ਵਧੀਆ ਨਹੀਂ ਰਹੇ। ਖਾਸ ਕਰਕੇ ਨਾਰਥ ਅਮਰੀਕਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਭਾਰਤ ਦੀ ਸਰਕਾਰੀ ਸ਼ਹਿ ਤੇ ਖੁਫੀਆ ਏਜੰਸੀਆਂ ਵੱਲੋਂ ਕ੍ਰਿਮੀਨਲ ਗੈਂਗਜ਼ ਨੂੰ ਅੱਗੇ ਲਾ ਕੇ ਇੱਥੇ ਇੱਕ ਟਰਾਂਸਨੈਸ਼ਨਲ ਰਿਪਰੈਸ਼ਨ ਚਲਾਇਆ ਗਿਆ, ਉਹ ਸਾਰੀ ਖੇਡ ਬਾਹਰ ਆ ਚੁੱਕੀ ਆ। Canada ਦੇ ਵਿੱਚ ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ, ਉਸ ਤੋਂ ਬਾਅਦ ਦੇ ਵਿੱਚ ਜਿਸ ਤਰੀਕੇ ਦੇ ਨਾਲ Punjabi ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ, ਖਾਸ ਕਰਕੇ ਸਿੱਖਾਂ ਨੂੰ ਫਿਰੌਤੀਆਂ ਮੰਗੀਆਂ ਜਾ ਰਹੀਆਂ, ਉਹ ਸਾਰਾ ਮਾਮਲਾ Canada ਦੀਆਂ ਅੱਡ ਅੱਡ ਪੁਲਿਸ ਏਜੰਸੀਆਂ ਦੱਸ ਚੁੱਕੀਆਂ ਕਿ ਕਿਵੇਂ ਇਹਨਾਂ ਦੇ ਪਿੱਛੇ ਭਾਰਤੀ ਏਜੰਸੀਆਂ ਦਾ ਹੱਥ ਆ। ਸੋ ਇਹ ਖੇਡ ਇਕੱਲੀ Canada ਤੱਕ ਸੀਮਿਤ ਨਹੀਂ, ਅਮਰੀਕਾ ਦੇ ਵਿੱਚ ਵੀ ਸਿੱਖ ਆਗੂਆਂ ਨੂੰ ਮਰਵਾਉਣ ਦੀਆਂ ਚਾਲਾਂ ਚੱਲੀਆਂ ਗਈਆਂ ਆ, ਅਜੇ ਤੱਕ ਸਫਲ ਨਹੀਂ ਹੋ ਸਕੇ। ਫਿਰੌਤੀਆਂ ਉੱਥੇ ਵੀ Punjabi ਭਾਈਚਾਰੇ ਤੋਂ ਮੰਗੀਆਂ ਜਾ ਰਹੀਆਂ, ਖਾਸ ਕਰਕੇ ਸਿੱਖਾਂ ਤੋਂ। ਅਜਿਹੇ ਹਾਲਾਤ ਵਿੱਚ ਦੋਹਾਂ ਸਰਕਾਰਾਂ ਦੇ ਉੱਤੇ ਕਾਫੀ ਦਬਾਅ ਆ ਸਿੱਖਾਂ ਵੱਲੋਂ ਕਿ ਜਿੰਨਾ ਚਿਰ ਮਸਲਾ ਹੱਲ ਨਹੀਂ ਹੋ ਜਾਂਦਾ, ਜਿੰਨਾ ਚਿਰ ਇਨਸਾਫ ਨਹੀਂ ਮਿਲ ਜਾਂਦਾ, ਉਨਾ ਚਿਰ ਭਾਰਤ ਨੂੰ ਇਹਨਾਂ ਸਮਾਗਮਾਂ ਤੋਂ ਦੂਰ ਰੱਖਿਆ ਜਾਣਾ ਚਾਹੀਦਾ। ਕਿਸੇ ਵੀ ਤਰੀਕੇ ਦੀ ਵਪਾਰਕ ਜਾਂ ਨੇੜਤਾ ਹੋਰ ਇਹਨਾਂ ਦੇ ਨਾਲ ਨਹੀਂ ਰੱਖੀ ਜਾਣੀ ਚਾਹੀਦੀ। ਸੋ ਹਾਲ ਦੀ ਘੜੀ ਤੱਕ ਇਹੀ ਹੈ ਜੀ ਕਿ ਭਾਰਤ ਨੂੰ ਇਹਨਾਂ ਸਮਾਗਮਾਂ ਤੋਂ ਲਾਂਭੇ ਰੱਖਿਆ ਗਿਆ ਆ। ਬਾਕੀ ਅੱਜ ਭਾਰਤੀ ਭਗਤ ਇਸ ਖਬਰ ਦੇ ਉੱਤੇ ਪ੍ਰਤੀਕਰਮ ਵੀ ਦੇ ਰਹੇ ਆ। ਉਹ ਕਹਿੰਦੇ ਸਾਨੂੰ ਕਿਸੇ ਦੀ ਲੋੜ ਹੀ ਨਹੀਂ, ਅਸੀਂ ਆਪਣੇ ਆਪ ਦੇ ਵਿੱਚ ਐਡੀ ਵੱਡੀ ਇਕੋਨਮੀ ਬਣ ਚੁੱਕੇ ਹਾਂ ਕਿ ਅਸੀਂ G7 ਦੇ ਮੁਕਾਬਲੇ ਇੱਕ G1 ਖੜ੍ਹਾ ਕਰ ਸਕਦੇ ਹਾਂ ਅਤੇ ਸਾਨੂੰ ਕਿਸੇ ਨੂੰ ਸੱਦਣ ਦੀ ਵੀ ਲੋੜ ਨਹੀਂ। ਸੋ ਗੱਲ ਵੈਸੇ ਕਰਨੀ ਵੀ ਇਹੀ ਪੈਣੀ ਹੈ, ਕਿਉਂਕਿ ਹੁਣ ਨਾ ਤਾਂ G7 ਵਾਲੇ ਸੱਦਦੇ ਆ, ਉੱਧਰੋਂ ਬ੍ਰਿਕਸ ਦੇ ਵਿੱਚ ਵੀ ਕੰਮ ਖਰਾਬ ਹੋਇਆ ਪਿਆ, ਕੋਈ ਸਟੈਂਡ ਨਾ ਲੈਣ ਕਾਰਨ ਬ੍ਰਿਕਸ ਵੀ ਜਿਹੜਾ ਆ ਉਹ ਟੋਟੇ ਟੋਟੇ ਹੋਣ ਵੱਲ ਨੂੰ ਵਧ ਰਿਹਾ ਆ। ਹਾਲੇ ਤਾਂ ਬਣਨਾ ਸੀ ਪਹਿਲਾਂ ਹਜੇ ਉਹਨੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਰਤੀ ਬਿਲੀਅਨਰ ਗੌਤਮ ਅਡਾਨੀ ਹੁਣਾਂ ਦੀ, ਜਿਹੜੇ ਕਿ ਪਹਿਲਾਂ ਹੀ ਇੱਕ ਜਾਂਚ ਵਿੱਚ ਫਸੇ ਹੋਏ ਆ। ਸੂਰਜੀ ਊਰਜਾ ਦੇ ਨਿਵੇਸ਼ ਦੇ ਮਾਮਲੇ ਵਿੱਚ ਹਿੰਡਨਬਰਗ ਰਿਸਰਚ ਦੀ ਇੱਕ ਰਿਪੋਰਟ ਆਈ ਸੀਗੀ ਕਿ ਕਿਸ ਤਰੀਕੇ ਦੇ ਨਾਲ ਅਡਾਨੀ ਵੱਲੋਂ ਆਪਣੇ ਅਮਰੀਕੀ ਇਨਵੈਸਟਰਸ ਨੂੰ ਧੋਖੇ ਵਿੱਚ ਰੱਖਿਆ ਗਿਆ। ਉਸ ਮੁਕੱਦਮੇ ਦੀ ਜਿਹੜੀ ਸੁਣਵਾਈ ਆ ਬਕਾਇਦਾ ਅਮਰੀਕੀ ਅਦਾਲਤਾਂ ਦੇ ਵਿੱਚ ਹੋ ਰਹੀ ਆ। ਅਤੇ ਹੁਣ ਇੱਕ ਨਵਾਂ ਇੱਕ ਵਿਸ਼ਾ ਜਿਹੜਾ ਖੁੱਲ੍ਹਿਆ, ਵਾਸ਼ਿੰਗਟਨ ਪੋਸਟ ਦੇ ਕੁਝ ਪੱਤਰਕਾਰਾਂ ਨੇ, ਵਾਲ ਸਟਰੀਟ ਜਰਨਲ ਦੇ ਪੱਤਰਕਾਰਾਂ ਨੇ ਅੱਜ ਇਹ ਜਾਣਕਾਰੀ ਬਾਹਰ ਲਿਆਂਦੀ ਹੈ ਕਿ ਅਮਰੀਕਾ ਦੇ ਵਿੱਚ ਅਡਾਨੀ ਦੇ ਖਿਲਾਫ ਇੱਕ ਹੋਰ ਜਾਂਚ ਚੱਲ ਰਹੀ ਹੈ। ਸੋ ਇਹ ਜਾਂਚ ਜਿਹੜੀ ਆ US ਪ੍ਰੋਸੀਕਿਊਟਰਸ ਵੱਲੋਂ, ਸਰਕਾਰੀ ਵਕੀਲਾਂ ਵੱਲੋਂ ਕੀਤੀ ਜਾ ਰਹੀ ਹੈ, ਜਸਟਿਸ ਡਿਪਾਰਟਮੈਂਟ ਵੱਲੋਂ ਕੀਤੀ ਜਾ ਰਹੀ ਹੈ ਅਤੇ ਇਸ ਜਾਂਚ ਦਾ ਮੁੱਖ ਵਿਸ਼ਾ ਹੈਗਾ ਧੋਖਾਧੜੀ। ਇਹਦੇ ਵਿੱਚ ਇਹ ਲੱਭਿਆ ਜਾ ਰਿਹਾ ਕਿ ਅਡਾਨੀ ਦੇ ਜਹਾਜ਼, ਸਮੁੰਦਰੀ ਜਹਾਜ਼ ਜਿਹੜੇ ਨੇ, ਸ਼ਿਪਸ ਜਿਹੜੇ ਨੇ, ਉਹ ਈਰਾਨ ਤੋਂ ਲਿਕੁਇਡ ਪੈਟਰੋਲੀਅਮ ਗੈਸ ਅਤੇ ਜਿਹੜੀ ਪੈਟਰੋਲ ਆ ਉਹਨੂੰ ਲਗਾਤਾਰ ਢੋਂਦੇ ਰਹੇ ਆ ਅਤੇ ਅਮਰੀਕੀ ਪਾਬੰਦੀਆਂ ਲੱਗੀਆਂ ਹੋਣ ਦੇ ਬਾਵਜੂਦ ਇਹ ਕੰਮ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੀਤਾ ਜਾਂਦਾ ਰਿਹਾ। ਸੋ ਅਡਾਨੀ ਦੀਆਂ ਕੰਪਨੀਆਂ ਜਿਹੜੀਆਂ, ਉਹਨਾਂ ਦੀਆਂ ਸ਼ਿਪਿੰਗ ਲਾਈਨਜ਼ ਵੀ ਆ, ਉਹਨਾਂ ਦੀ ਆਪਣੀ ਮੁੰਦਰਾ ਪੋਰਟ ਵੀ ਆ। ਸੋ ਪਰਸ਼ੀਅਨ ਗਲਫ ਤੋਂ ਮੁੰਦਰਾ ਪੋਰਟ ਗੁਜਰਾਤ ਤੱਕ ਸ਼ੱਕੀ ਸਮੁੰਦਰੀ ਜਹਾਜ਼ ਜਿਹੜੇ, ਉਹਨਾਂ ਦੀ ਕਾਫੀ ਆਵਾਜਾਈ ਨੋਟਿਸ ਕੀਤੀ ਗਈ ਆ। ਉਹਦੇ ਆਧਾਰ ਦੇ ਉੱਤੇ ਇਹ ਅਮਰੀਕਨ ਜਾਂਚ ਖੋਲ੍ਹੀ ਗਈ ਆ ਤਾਂ ਕਿ ਪਤਾ ਲਾਇਆ ਜਾ ਸਕੇ ਕਿ ਅਡਾਨੀ ਦੀਆਂ ਕੰਪਨੀਆਂ ਨੇ ਅਮਰੀਕਨ ਪਾਬੰਦੀਆਂ ਦਾ ਕਿੱਥੇ ਕਿੱਥੇ ਜਾ ਕੇ ਸ਼ੋਸ਼ਣ ਕੀਤਾ ਆ ਅਤੇ ਕਿਸ ਤਰੀਕੇ ਦੇ ਨਾਲ ਉਹਨਾਂ ਪਾਬੰਦੀਆਂ ਜਿਹੜੀਆਂ ਆ ਉਹਨਾਂ ਦਾ ਉਲੰਘਣ ਕੀਤਾ ਆ। ਸੋ ਪਹਿਲਾਂ ਹੀ ਰਿਸ਼ਵਤਖੋਰੀ ਦੇ ਮਾਮਲਿਆਂ ਵਿੱਚ ਜਾਂਚ ਚੱਲ ਰਹੀ ਹੈ ਅਡਾਨੀ ਹੁਣਾਂ ਦੀ ਅਤੇ ਹੁਣ ਨਵੇਂ ਮਾਮਲੇ ਵਿੱਚ ਵੀ ਜਾਂਚ ਆਰੰਭ ਹੋ ਗਈ ਆ, ਜਿਹਦੇ ਖੁਲਾਸੇ ਕਿਸੇ ਵੀ ਵੇਲੇ ਕਲੋਜ਼ਡ ਇੰਡਾਈਟਮੈਂਟ ਦੇ ਰੂਪ ਵਿੱਚ ਅਮਰੀਕਨ ਅਦਾਲਤ ਵਿੱਚ ਹੋ ਸਕਦੇ ਆ। ਹਾਲਾਂਕਿ ਅਡਾਨੀ ਵੱਲੋਂ ਜਿਹੜਾ ਉਹਨਾਂ ਦੀ ਕੰਪਨੀ ਵੱਲੋਂ ਇਨਕਾਰ ਕੀਤਾ ਗਿਆ ਵੀ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਅਮਰੀਕਨ ਪਾਬੰਦੀਆਂ ਦੀ ਉਲੰਘਣਾ ਨਹੀਂ ਕੀਤੀ ਗਈ, ਪਰ ਅਮਰੀਕਨ ਅਧਿਕਾਰੀ ਕਹਿ ਰਿਹਾ ਕਿ ਵੀ ਇਹ ਉਲੰਘਣਾ ਹੋਈ ਹੈ ਤੇ ਇਸ ਮਾਮਲੇ ਵਿੱਚ ਜਾਂਚ ਤੋਂ ਬਾਅਦ ਇੰਡਾਈਟਮੈਂਟ ਪੇਸ਼ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਹਾਲ ਹੀ ਦੇ ਵਿੱਚ ਹੋਏ ਭਾਰਤ ਪਾਕ ਟਕਰਾਅ ਦੀ, ਇੱਕ ਛੋਟੀ ਜੰਗ ਜਿਹਦੇ ਵਿੱਚ ਕਾਫੀ ਨੁਕਸਾਨ ਭਾਰਤ ਦਾ ਹੋਇਆ, ਪਾਕਿਸਤਾਨ ਦਾ ਵੀ ਹੋਇਆ, ਆਮ ਲੋਕ ਦੋਵੇਂ ਪਾਸੇ ਮਰੇ ਆ ਤੇ ਉਸ ਤੋਂ ਬਾਅਦ ਨਾਲ ਦੀ ਨਾਲ ਪ੍ਰੋਪੇਗੰਡੇ ਦੀ ਜੰਗ ਵੀ ਚੱਲਦੀ ਰਹੀ ਆ, ਜਿਹਦੇ ਵਿੱਚ ਦੋਵੇਂ ਜਾਣੇ ਇੱਕ ਦੂਜੇ ਦੇ ਦੂਸ਼ਣਬਾਜ਼ੀ ਕਰਦੇ ਰਹੇ ਆ। ਪਰ ਇੱਕ ਅਟੱਲ ਸੱਚਾਈ ਜਿਹੜੀ ਆ ਉਹ ਬਾਰ-ਬਾਰ ਕੇ ਸਾਹਮਣੇ ਆਉਂਦੀ ਰਹੀ ਆ ਕਿ ਰਫੇਲ ਜਹਾਜ਼ਾਂ ਸਮੇਤ ਭਾਰਤ ਨੇ 5 ਤੋਂ 7 ਜਹਾਜ਼ ਇਸ ਜੰਗ ਦੇ ਵਿੱਚ ਗਵਾਏ ਆ। ਭਾਰਤ ਕੁੱਲ ਮਿਲਾ ਕੇ ਇਹ ਤੋਂ ਇਨਕਾਰ ਕਰਦਾ ਰਿਹਾ ਤੇ ਹੁਣ ਪਤਾ ਲੱਗਾ ਕਿ ਜਿਹੜੇ ਭਾਰਤ ਦੇ ਇੱਕ ਫੌਜੀ ਆਗੂ ਸਿੰਗਾਪੁਰ ਪਧਾਰੇ ਹੋਏ ਸੀਗੇ, ਉਹਨਾਂ ਨੇ ਰਾਇਟਰ ਜਥੇਬੰਦੀ ਦੇ ਨਾਲ, ਬਲੂਮਬਰਗ ਦੇ ਨਾਲ ਗੱਲਬਾਤ ਕਰਦਿਆਂ ਮੰਨ ਲਿਆ ਕਿ ਉਹਨਾਂ ਦਾ ਫੌਜੀ ਨੁਕਸਾਨ ਹੋਇਆ, ਉਹਨਾਂ ਦੇ ਜਹਾਜ਼ ਡਿੱਗੇ ਆ। ਇਸ ਕਰਕੇ ਉਹਨਾਂ ਨੂੰ ਕਾਫੀ ਗਾਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਜਿਹੜੇ ਹਿੰਦੂਤਵੀ ਬ੍ਰਿਗੇਡ ਆ ਉਹ ਦੱਸ ਰਹੇ ਆ ਕਿ ਉਹਨਾਂ ਨੂੰ ਕੀ ਬੋਲਣਾ ਚਾਹੀਦਾ ਸੀਗਾ। ਉਹ ਕਹਿੰਦੇ ਅਜਿਹੇ ਬੰਦੇ ਨੂੰ ਕਦੀ ਵੀ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਸਾਹਮਣੇ ਨਹੀਂ ਭੇਜਣਾ ਚਾਹੀਦਾ ਸੀ, ਜਿਹੜਾ ਕਿ ਦੇਸ਼ ਦੇ ਹਿੱਤ ਨਾ ਲੁਕੋ ਸਕੇ। ਸੋ ਮਤਲਬ ਕਿ ਝੂਠ ਨੂੰ ਲੁਕਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਕਿੱਥੇ ਲੁਕਣਾ, ਗੱਲ ਸਾਰੀ ਬਾਹਰ ਆ ਰਹੀ ਆ। ਭਾਰਤ ਦੇ ਇੱਕ ਬਹੁਤ ਵੱਡੇ ਰੱਖਿਆ ਮਾਹਰ ਨੇ ਪ੍ਰਵੀਨ ਸਾਹਨੀ, ਉਹ ਫੌਜੀ ਮਾਮਲਿਆਂ ਦੇ ਉੱਤੇ ਬੜੀ ਨਿਗਾਹ ਰੱਖਦੇ ਆ। ਚੀਨ ਅਤੇ ਪਾਕਿਸਤਾਨ ਦੇ ਮਾਮਲੇ ਵਿੱਚ ਭਾਰਤ ਨਾਲ ਜੋ ਟਕਰਾਅ ਚੱਲਦਾ ਰਹਿੰਦਾ, ਉਹ ਬੜੀ ਬਾਜ਼ ਅੱਖ ਉਹਨਾਂ ਦੀ ਹੈਗੀ ਆ ਤੇ ਬਰੀਕੀਆਂ ਜਿਹੜੀਆਂ ਬੜੀਆਂ ਸਮਝਦੇ ਆ। ਉਹਨਾਂ ਵੱਲੋਂ ਸਮੇਂ-ਸਮੇਂ ਦੇ ਉੱਤੇ ਖੁਲਾਸੇ ਕੀਤੇ ਜਾਂਦੇ ਰਹੇ ਆ ਕਿ ਕਿਵੇਂ ਚੀਨ ਨੇ ਭਾਰਤ ਦਾ ਇੰਨਾ ਇਲਾਕਾ ਨੱਪ ਲਿਆ, ਪਾਕਿਸਤਾਨ ਕੀ ਕਰ ਰਿਹਾ ਆ। ਆਹ ਜਹਾਜ਼ਾਂ ਦੇ ਮਾਮਲੇ ਵਿੱਚ ਵੀ ਉਹਨਾਂ ਨੇ ਪਹਿਲਾਂ ਹੀ ਦੱਸ ਦਿੱਤਾ ਸੀਗਾ। ਸੋ ਹੁਣ ਉਹਨਾਂ ਨੇ ਇਹ ਦੱਸਿਆ ਕਿ ਚੀਨ ਦੀ ਮਦਦ ਦੇ ਨਾਲ ਪਾਕਿਸਤਾਨ ਨੇ ਇਕੱਲੇ ਭਾਰਤੀ ਜਹਾਜ਼ ਹੀ ਨਹੀਂ ਸੁੱਟੇ, ਬਲਕਿ ਜੰਮੂ ਕਸ਼ਮੀਰ ਸਮੇਤ ਭਾਰਤ ਦੇ ਵਿੱਚ ਹੋਰ ਕਈ ਇਲਾਕਿਆਂ 'ਚ ਸਰਕਾਰੀ ਵੈਬਸਾਈਟਸ ਵੀ ਹੈਕ ਕਰ ਲਈਆਂ ਸੀਗੀਆਂ। ਸੋ ਪ੍ਰਵੀਨ ਸਾਹਨੀ ਦੇ ਦੱਸਣ ਦੇ ਮੁਤਾਬਕ ਇਹ ਸਰਕਾਰੀ ਵੈਬਸਾਈਟਸ, ਜਿਨ੍ਹਾਂ ਦੇ ਵਿੱਚ ਭਾਰਤੀ ਰੱਖਿਆ ਮਹਿਕਮੇ ਦੀਆਂ ਵੈਬਸਾਈਟਸ ਦੇ ਨਾਲ ਨਾਲ ਐਜੂਕੇਸ਼ਨ ਵੈਬਸਾਈਟ ਸ਼ਾਮਲ ਨੇ, ਉਹਨਾਂ ਉੱਤੇ ਸਾਈਬਰ ਅਟੈਕ ਅਪ੍ਰੈਲ ਅਤੇ ਮਈ 2025 ਦੇ ਵਿੱਚ ਹੋਇਆ ਸੀਗਾ ਤੇ ਇਹਦੇ ਪਿੱਛੇ ਪਾਕਿਸਤਾਨ ਬੇਸਡ ਹੈਕਰਸ ਕੰਮ ਕਰ ਰਹੇ ਸੀਗੇ, ਜਿਨ੍ਹਾਂ ਨੂੰ ਪਿੱਛੋਂ ਚੀਨੀਆਂ ਦਾ ਸਹਿਯੋਗ ਹੋ ਸਕਦਾ ਆ। ਸੋ 22 ਅਪ੍ਰੈਲ 2025 ਦੇ ਪਹਿਲਗਾਮ ਹਮਲੇ ਤੋਂ ਬਾਅਦ ਉਹ ਕਹਿੰਦੇ ਵੀ ਇਹ ਸਾਈਬਰ ਅਟੈਕ ਸ਼ੁਰੂ ਹੋਇਆ ਆ। ਇਹਦੇ ਵਿੱਚ ਉਹ ਕਹਿੰਦੇ ਵੀ ਜੰਮੂ ਕਸ਼ਮੀਰ ਦੀਆਂ ਕਈ ਵੈਬਸਾਈਟ ਹਾਲੇ ਤੱਕ ਵੀ ਡਾਊਨ ਆ, ਉਹ ਚੱਲ ਨਹੀਂ ਸਕੀਆਂ। ਸੋ ਜਿਹੜੇ ਮੁੱਖ ਤੌਰ ਦੇ ਉੱਤੇ ਵੈਬਸਾਈਟ ਨਿਸ਼ਾਨਾ ਬਣਾਏ ਗਏ ਆ, ਉਹਨਾਂ ਦੇ ਵਿੱਚ ਜ਼ਿਆਦਾਤਰ ਡਿਫੈਂਸ ਮਹਿਕਮੇ ਦੇ, ਰੱਖਿਆ ਮਹਿਕਮੇ ਦੇ ਇੰਸਟੀਟਿਊਸ਼ਨ ਸੀਗੇ, ਜਿਹਨਾਂ ਵਿੱਚ ਮਿਲਟਰੀ ਇੰਜੀਨੀਅਰਿੰਗ ਸਰਵਿਸ, ਜਿਹਨੂੰ ਆਪਾਂ MES ਕਹਿ ਦਿੰਦੇ ਆ, Manohar Parrikar Institute for Defence Studies and Analysis, ਇਸ ਦੇ ਨਾਲ ਹੀ ਆਰਮਡ ਵਹੀਕਲ ਨਿਗਮ ਲਿਮਟਿਡ, ਜਿੱਥੇ ਕਿ ਫੌਜ ਦੀਆਂ ਬਖਤਰਬੰਦ ਗੱਡੀਆਂ ਤੇ ਹੋਰ ਵਹੀਕਲ ਬਣਾਏ ਜਾਂਦੇ ਆ, ਇਹਨਾਂ ਦੀਆਂ ਵੈਬਸਾਈਟਸ ਨੂੰ ਹੈਕ ਕੀਤਾ ਗਿਆ।
ਇਸ ਤੋਂ ਇਲਾਵਾ ਰਾਜਸਥਾਨ ਸਰਕਾਰ ਦੀਆਂ ਜਿਹੜੀਆਂ ਵੈਬਸਾਈਟਸ ਉਹ ਹੈਕ ਕੀਤੀਆਂ ਗਈਆਂ ਅਤੇ ਆਰਮੀ, ਭਾਰਤੀ ਫੌਜ ਦੇ ਨਾਲ ਸੰਬੰਧਿਤ ਜਿਹੜੇ ਐਜੂਕੇਸ਼ਨਲ ਇੰਸਟੀਚਿਊਟ ਚੱਲ ਰਹੇ ਆ, ਉਹਨਾਂ ਦੀਆਂ ਵੈਬਸਾਈਟਸ ਵੀ ਹੈਕ ਕੀਤੀਆਂ ਗਈਆਂ। ਸੋ ਹੁਣ ਇਹ ਗੱਲ ਵੀ ਸਾਹਮਣੇ ਆ ਚੁੱਕੀ ਹੈ ਕਿ ਇਹ ਵੈਬਸਾਈਟ ਦੇ ਵਿੱਚੋਂ ਬਹੁਤ ਸਾਰਾ ਡਾਟਾ ਜਿਹੜਾ ਆ ਹੈਕਰਸ ਨੇ ਲੀਕ ਕਰ ਲਿਆ, ਚੋਰੀ ਕਰ ਲਿਆ ਆ, ਜਿਹਦੇ ਬਾਰੇ ਹਾਲੇ ਤੱਕ ਭਾਰਤ ਸਰਕਾਰ ਨੇ ਆਪਣੇ ਨਾਗਰਿਕਾਂ ਨੂੰ ਨਹੀਂ ਦੱਸਿਆ। ਸੋ ਅੱਜ ਪਹਿਲੀ ਦਫਾ ਪ੍ਰਵੀਨ ਸਾਹਨੀ ਨੇ ਐਡਾ ਵੱਡਾ ਖੁਲਾਸਾ ਕੀਤਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਤੀਜੇ ਘੱਲੂਘਾਰੇ ਦੀ। ਤੀਜੇ ਘੱਲੂਘਾਰੇ ਦੀ ਗੱਲ ਖੁੱਲ੍ਹ ਕੇ ਕਰਨ ਤੋਂ ਪਹਿਲਾਂ ਆਪਾਂ ਇਹ ਗੱਲ ਦੱਸਦੇ ਹਾਂ ਕਿ ਭਾਜਪਾ Punjab ਜਿਹੜੀ ਹੈ ਜੀ, Punjab ਦੇ ਭਾਜਪਾ ਦੇ ਆਗੂ, ਉਹਨਾਂ ਨੇ ਇੱਕ ਟਵੀਟ ਕੀਤਾ। ਸੋ ਇਸ ਟਵੀਟ ਦੇ ਦੋ ਰੂਪ ਸੀਗੇ ਜਿਹੜੇ ਤੁਸੀਂ ਪਿੱਛੇ ਦੇਖ ਸਕਦੇ ਆ। ਪਹਿਲੇ ਵਿੱਚ ਇਹ ਕਿਹਾ ਗਿਆ ਕਿ 1 ਜੂਨ 1984 ਸਾਕਾ ਨੀਲਾ ਤਾਰਾ, ਭਾਰਤ ਸਰਕਾਰ ਵੱਲੋਂ ਦਰਬਾਰ ਸਾਹਿਬ ਤੇ ਕੀਤੇ ਗਏ ਹਮਲੇ ਦੇ ਪਹਿਲੇ ਦਿਨ ਸ਼ਹੀਦ ਹੋਏ ਸਮੂਹ ਸਿੰਘਾਂ ਨੂੰ ਸਨਿਮਰ ਪ੍ਰਣਾਮ। ਇਹਦੇ ਵਿੱਚ ਢੱਠੇ ਹੋਏ ਅਕਾਲ ਤਖਤ ਸਾਹਿਬ ਦੀ ਫੋਟੋ ਵੀ ਆ, ਭਾਰਤੀ ਫੌਜ ਦੇ ਟੈਂਕ ਦੀ ਫੋਟੋ ਵੀ ਇਹਦੇ ਵਿੱਚ, ਬਖਤਰਬੰਦ ਗੱਡੀ ਦੀ ਫੋਟੋ ਵੀ ਵਿੱਚ ਆ। ਸੋ ਇਹਦੀ ਜਿਹੜੀ ਸ਼ਬਦਾਵਲੀ ਆ ਬੜੀ ਦਿਲਚਸਪ ਸੀਗੀ। ਹਾਲੇ ਤੱਕ ਤਾਂ ਇਹ ਮੁੱਕਰਦੇ ਹੀ ਆਏ ਆ। ਪਹਿਲੀ ਗੱਲ ਇਹਦੇ ਵਿੱਚ ਕਿਹਾ ਗਿਆ ਵੀ ਭਾਰਤ ਸਰਕਾਰ, ਦੂਜਾ ਨੇ ਕਿਹਾ ਗਿਆ ਵੀ ਦਰਬਾਰ ਸਾਹਿਬ ਤੇ ਕੀਤਾ ਗਿਆ ਹਮਲਾ। ਇਹਦੇ ਵਿੱਚ ਕਿਤੇ ਵੀ ਇਹ ਨਹੀਂ ਗੱਲ ਕਹੀ ਗਈ ਕਿ ਅੱਤਵਾਦੀਆਂ ਨੂੰ ਕੱਢਣ ਲਈ ਕਾਰਵਾਈ ਸੀ ਜਾਂ ਫਲਾਣਾ, ਇਹਨੂੰ ਬਕਾਇਦਾ ਹਮਲਾ ਮੰਨਿਆ ਗਿਆ, ਫੌਜੀ ਹਮਲਾ ਮੰਨਿਆ ਗਿਆ। ਤੀਜੀ ਗੱਲ, ਪਹਿਲੇ ਦਿਨ ਸ਼ਹੀਦ ਹੋਏ ਸਮੂਹ ਸ਼ਹੀਦਾਂ ਨੂੰ ਸਨਿਮਰ ਪ੍ਰਣਾਮ, ਮਤਲਬ ਕਿ ਦਰਬਾਰ ਸਾਹਿਬ ਦੇ ਵਿੱਚ ਸ਼ਹੀਦ ਹੋਏ ਜਿਹੜੇ ਸੂਰਮੇ ਆ, ਜਿਹੜੇ ਸ਼ਰਧਾਲੂ ਆ, ਉਹਨਾਂ ਨੂੰ ਜਿਹੜਾ ਆ ਉਹ ਪ੍ਰਣਾਮ ਕੀਤਾ ਗਿਆ। ਸੋ ਸਿੱਖ ਤਾਂ ਇਹ ਹਮੇਸ਼ਾ ਹੀ ਕਰਦੇ ਆ, ਪਰ Punjab ਭਾਜਪਾ ਵੱਲੋਂ ਜਿਹੜੀ ਕਿ ਕਿਸੇ ਨਾ ਕਿਸੇ ਤਰੀਕੇ Punjab ਤੇ ਕਾਬਜ਼ ਹੋਣਾ ਚਾਹੁੰਦੀ ਆ, ਉਹਦੇ ਵੱਲੋਂ ਇਹ ਟਵੀਟ ਕਰਨਾ ਇੱਕ ਬੜਾ ਦਿਲਚਸਪ ਸੀਗਾ। ਲੋਕਾਂ ਨੇ ਜਦੋਂ ਹੀ ਇਹਦੇ ਸਕਰੀਨਸ਼ਾਟ ਲੈ ਲਏ। ਉਸ ਤੋਂ ਬਾਅਦ ਉਹੀ ਹੋਇਆ ਜਿਹਦਾ ਡਰ ਸੀਗਾ। ਥੋੜ੍ਹੀ ਦੇਰ ਬਾਅਦ ਇਹਦੇ ਵਿੱਚ ਤਬਦੀਲੀ ਕਰ ਦਿੱਤੀ ਗਈ, ਭਾਰਤ ਸਰਕਾਰ ਕੱਟ ਕੇ ਕਾਂਗਰਸ ਸਰਕਾਰ ਕਰ ਦਿੱਤਾ ਗਿਆ। ਫਿਰ ਵੀ ਤਸੱਲੀ ਨਹੀਂ ਹੁੰਦੀ ਸੀ ਕਿਉਂਕਿ ਹਮਲਾ ਮੰਨਿਆ ਜਾ ਚੁੱਕਿਆ ਸੀਗਾ, ਸ਼ਹੀਦਾਂ ਨੂੰ ਸਨਿਮਰ ਪ੍ਰਣਾਮ ਹੋ ਚੁੱਕਿਆ ਸੀਗਾ। ਉਸ ਤੋਂ ਬਾਅਦ ਫਿਰ ਇਹ ਪੂਰਾ ਦਾ ਪੂਰਾ ਟਵੀਟ ਹੀ ਡਿਲੀਟ ਕਰ ਦਿੱਤਾ ਗਿਆ। ਸੇਮ ਤਰੀਕੇ ਫੇਸਬੁੱਕ ਤੇ ਪੋਸਟਾਂ ਪਾਈਆਂ ਗਈਆਂ ਸੀਗੀਆਂ, ਉਹ ਵੀ ਪਹਿਲਾਂ ਐਡਿਟ ਕੀਤੀਆਂ ਗਈਆਂ ਤੇ ਬਾਅਦ ਦੇ ਵਿੱਚ ਡਿਲੀਟ ਕਰ ਦਿੱਤੀਆਂ ਗਈਆਂ। ਸੋ ਭਾਜਪਾ ਵਾਲਿਆਂ ਨੂੰ ਸਮਝ ਨਹੀਂ ਸੀ ਆ ਰਿਹਾ ਵੀ ਅਸੀਂ ਭਾਰਤ ਸਰਕਾਰ ਨੂੰ ਬਚਾਉਣਾ, ਕਾਂਗਰਸ ਨੂੰ ਬਚਾਉਣਾ ਜਾਂ ਸਿੱਖਾਂ ਦੀਆਂ ਵੋਟਾਂ ਲੈਣ ਖਾਤਰ ਉਹਨਾਂ ਨੂੰ ਥੋੜ੍ਹਾ ਬਹੁਤਾ ਖੁਸ਼ ਕਰਨਾ ਆ। ਸੋ ਇਹ ਤੋਂ ਇੱਕ ਗੱਲ ਤਾਂ ਸਿੱਧ ਹੁੰਦੀ ਹੈ ਕਿ ਭਾਜਪਾ ਸਮੇਤ ਸਾਰਿਆਂ ਨੂੰ ਪਤਾ ਵੀ ਇਹ ਇੱਕ ਹਮਲਾ ਸੀਗਾ, ਇਹ ਜਿਹੜੇ ਅੰਦਰ ਮਾਰੇ ਗਏ ਆ ਉਹ ਸ਼ਹੀਦ ਆ ਤੇ ਵਾਕਿਆ ਇਹ ਹਮਲਾ ਭਾਰਤ ਸਰਕਾਰ ਵੱਲੋਂ ਕੀਤਾ ਗਿਆ ਸੀਗਾ। ਸੋ ਇਹਨੂੰ ਢਕਣ ਦੇ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਸ਼ਬਦਾਵਲੀਆਂ ਵਰਤ ਲੈਣ, ਜੋ ਮਰਜ਼ੀ ਝੂਠ ਬੋਲੀ ਜਾਣ, ਪਰ ਜਿਹੜਾ ਸੱਚ ਆ ਉਹ ਉੱਘੜ ਕੇ ਬਾਹਰ ਆ ਜਾਂਦਾ ਤੇ ਭਾਜਪਾ ਨੂੰ ਵੀ ਬੋਲਣਾ ਪਿਆ ਆ। ਹਾਲਾਂਕਿ ਪਿਛਲੇ ਸਾਲ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਾਰਤੀ ਪਾਰਲੀਮੈਂਟ ਵਿੱਚ ਖੜ੍ਹ ਕੇ ਕਾਂਗਰਸ ਨੂੰ ਠੋਕਦਿਆਂ ਗੱਲ ਕਹਿ ਚੁੱਕੇ ਆ ਕਿ ਇੰਦਰਾ ਗਾਂਧੀ ਵੱਲੋਂ ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਦੇ ਉੱਤੇ ਫੌਜੀ ਹਮਲਾ ਕੀਤਾ ਗਿਆ ਸੀਗਾ। ਸੋ ਮਤਲਬ ਕੀ ਹੈ ਜੀ, ਇਹ ਪਹਿਲਾਂ ਜੈਨੋਸਾਈਡ ਵੀ ਕਹਿ ਚੁੱਕੇ ਆ ਸਿੱਖ ਨਸਲਕੁਸ਼ੀ ਨੂੰ। ਜਦੋਂ ਤਾਂ ਸਿੱਖਾਂ ਨੂੰ ਖੁਸ਼ ਕਰਨਾ ਹੁੰਦਾ ਫੇਰ ਤਾਂ ਇਹ ਜਿੱਦਾਂ ਕਹਿ ਲਓ ਵੀ ਸਾਰਾ ਕੁਝ ਇਹ ਮੰਨ ਜਾਂਦੇ ਆ, ਪਰ ਜਦੋਂ ਕਿਤੇ ਬਾਹਰ ਗੱਲ ਆਉਂਦੀ ਆ, ਇੰਟਰਨੈਸ਼ਨਲ ਲੈਵਲ 'ਤੇ ਗੱਲ ਹੁੰਦੀ ਆ, ਉਦੋਂ ਇਹ ਸਟੈਂਡ ਦੂਜਾ ਲੈ ਜਾਂਦੇ ਆ। ਹਾਲੇ ਤੱਕ ਸੋਸ਼ਲ ਮੀਡੀਆ ਦੇ ਉੱਤੇ ਭਾਜਪਾ ਵਾਲੇ, ਸੰਘ ਵਾਲੇ ਜਿਹੜੇ ਆ ਤੇ ਇਹਨਾਂ ਦੇ ਜਿਹੜੇ ਚੇਲੇ ਬਾਲਕੇ ਆ, ਸਿੱਖਾਂ ਨੂੰ ਇਕੱਲੇ ਇਕੱਲੇ ਨੂੰ ਟੀਜ਼ ਕਰਦੇ ਆ, ਚਿੜਾਉਂਦੇ ਆ ਵੀ ਤੁਹਾਨੂੰ ਫਿਰ ਇੱਕ ਵਾਰੀ 84 ਯਾਦ ਕਰਾਉਣੀ ਪੈਣੀ ਆ। ਸੋ ਉਹਦਾ ਮਤਲਬ ਕੀ ਆ? ਸੋ ਸਿੱਖ ਇਹ ਗੱਲ ਚੰਗੀ ਤਰ੍ਹਾਂ ਸਮਝਦੇ ਆ ਕਿ ਇਹ ਸਿਰਫ ਆਪਣੀਆਂ ਸਿਆਸੀ ਚਾਲਾਂ ਦੇ ਵਾਸਤੇ ਕਦੀ ਕੁਛ ਅਤੇ ਕਦੀ ਕੁਛ ਬੋਲਦੇ ਆ, ਤੇ ਪਰ ਇਹਨਾਂ ਦਾ ਜਿਹੜਾ ਅਸਲੀ ਚਿਹਰਾ ਆ ਉਹ ਸਿੱਖ ਚੰਗੀ ਤਰ੍ਹਾਂ ਦੇਖ ਚੁੱਕੇ ਆ। ਵਰਨਾ 41 ਸਾਲ ਬੀਤ ਚੁੱਕੇ ਹੋਣ, ਹਜੇ ਤੱਕ ਭਾਰਤ ਦੀ ਕਿਸੇ ਵੀ ਪਾਰਟੀ ਦੇ ਵਿੱਚ ਕਿਸੇ ਵੀ ਲੀਡਰ 'ਚ ਦਮ ਨਾ ਹੋਵੇ ਕਿ ਉਹ ਪਾਰਲੀਮੈਂਟ ਵਿੱਚ ਖੜ੍ਹ ਕੇ ਮਾਫੀ ਮੰਗ ਸਕੇ। ਉਹ ਤੋਂ ਪਤਾ ਲੱਗ ਜਾਂਦਾ ਆ ਵੀ ਕਹਿਣ ਨੂੰ ਬੇਸ਼ੱਕ ਇਹ ਹਮਲਾ ਕਾਂਗਰਸ ਨੇ ਕਰਾਇਆ, ਕਹਿਣ ਨੂੰ ਬੇਸ਼ੱਕ ਇਹ ਹਮਲਾ ਇੰਦਰਾ ਗਾਂਧੀ ਨੇ ਲੀਡ ਕਰਕੇ ਕਰਾਇਆ, ਪਰ ਮਗਰ ਸਾਰੇ ਸਹਿਮਤ ਸੀਗੇ। ਲਾਲ ਕ੍ਰਿਸ਼ਨ ਅਡਵਾਨੀ ਹੋਣੀ ਖੁਦ ਆਪਣੀ ਕਿਤਾਬ ਦੇ ਵਿੱਚ ਇਸ ਗੱਲ ਦਾ ਇੰਕਸ਼ਾਫ ਕਰ ਚੁੱਕੇ ਆ ਕਿ ਸਾਡੇ ਵੱਲੋਂ ਬਹੁਤ ਪ੍ਰੈਸ਼ਰ ਸੀਗਾ ਕਿ ਹਮਲਾ ਜਿਹੜਾ ਆ ਜਲਦ ਹੋਣਾ ਚਾਹੀਦਾ, ਤੇ ਹਮਲੇ ਤੋਂ ਬਾਅਦ ਉਹਨਾਂ ਵੱਲੋਂ ਬਕਾਇਦਾ ਇੰਦਰਾ ਗਾਂਧੀ ਨੂੰ ਦੁਰਗਾ ਮਾਤਾ ਦਾ ਖਿਤਾਬ ਵੀ ਦਿੱਤਾ ਗਿਆ। ਸੋ ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਅੱਜ ਦੇ ਦਿਨ ਦੀ, 2 ਜੂਨ ਦੀ, ਤਾਂ 41 ਸਾਲ ਪਹਿਲਾਂ ਦਾ ਜਿਹੜਾ ਸਾਰਾ ਕਹਿ ਸਕਦੇ ਹਾਂ ਕਿ ਘਟਨਾਕ੍ਰਮ ਅੱਖਾਂ ਮੂਹਰੇ ਆ ਜਾਂਦਾ ਹੈ। 41 ਸਾਲ ਹੋ ਚੁੱਕੇ ਆ, ਪਰ ਹਾਲੇ ਵੀ ਉਹ ਚੀਸ ਸਿੱਖ ਦਿਲਾਂ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਪਈ ਆ। ਬਲਕਿ ਜੇ ਆਪਾਂ ਇਹ ਕਹਿ ਲਈਏ ਕਿ ਇਹ ਜਿਹੜੀ ਪੀੜ ਆ, ਇਹ ਦਰਦ ਆ, ਉਹ ਪੀੜ੍ਹੀ ਦਰ ਪੀੜ੍ਹੀ ਜਿਹੜਾ ਆ ਅਗਾਂਹ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਦੇ ਮਨਾਂ ਦੇ ਵਿੱਚ ਘਰ ਕਰ ਚੁੱਕਾ ਆ। ਸ਼ਾਇਦ ਇਹੀ ਕਾਰਨ ਆ ਕਿ ਜਿਹੜੇ ਬੱਚੇ ਕਦੀ Punjab ਗਏ ਵੀ ਨਹੀਂ, ਜਿਹੜੇ ਬੱਚਿਆਂ ਨੇ ਸਿਰਫ 84 ਬਾਰੇ ਪੜ੍ਹਿਆ ਆ, ਉਹ ਵੀ ਇੰਨਾ ਦਰਦ ਮਹਿਸੂਸ ਕਰਦੇ ਆ ਕਿ ਉਹ ਦਰਦ ਆਪ ਮੁਹਾਰੇ ਫੁੱਟ ਕੇ ਕਈ ਵਾਰੀ ਆਪਾਂ ਬਾਹਰ ਆਉਂਦਾ ਦੇਖਿਆ ਆ। ਸੋ 41 ਸਾਲ ਪਹਿਲਾਂ Punjab ਦੇ ਉੱਤੇ ਫੌਜਾਂ ਚਾੜ੍ਹੀਆਂ ਗਈਆਂ, ਸਿੱਖ ਗੁਰਧਾਮਾਂ 'ਤੇ ਫੌਜਾਂ ਚਾੜ੍ਹੀਆਂ ਗਈਆਂ। ਕਹਿਣ ਨੂੰ ਇਹ ਕਿਹਾ ਜਾਂਦਾ ਕਿ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੇ ਉਹਨਾਂ ਦੇ ਮੁੱਠੀ ਭਰ ਸਾਥੀਆਂ ਨੂੰ ਕਾਬੂ ਕਰਨ ਲਈ ਸੀ, ਪਰ ਜਿਵੇਂ ਕਿ ਫੌਜ ਦੇ ਜਰਨੈਲ ਉਸ ਵੇਲੇ ਦੇ ਐਸ.ਕੇ. ਸਿਨਹਾ ਨੇ ਕਹਿ ਦਿੱਤਾ ਸੀਗਾ ਕਿ ਇਹ ਸਭ ਝੂਠ ਆ। ਸੋ ਜੇਕਰ ਇਹ ਕਾਰਜ ਕਰਨਾ ਹੁੰਦਾ ਤਾਂ ਉਹਦੇ ਹੋਰ ਬਹੁਤ ਤਰੀਕੇ ਸੀਗੇ। ਅਸਲ ਵਿੱਚ ਪਿਛਲੇ 18 ਮਹੀਨੇ ਤੋਂ 84 ਤੋਂ ਪਹਿਲਾਂ ਚਕਰਾਤਾ ਦੇਹਰਾਦੂਨ ਦੀਆਂ ਪਹਾੜੀਆਂ 'ਚ ਦਰਬਾਰ ਸਾਹਿਬ ਦਾ ਮਾਡਲ ਬਣਾ ਕੇ ਬਕਾਇਦਾ ਭਾਰਤੀ ਫੌਜ ਵੱਲੋਂ ਅਭਿਆਸ ਕਰਾਏ ਜਾ ਰਹੇ ਸੀਗੇ ਅਤੇ ਇੰਦਰਾ ਗਾਂਧੀ ਐਮਰਜੈਂਸੀ ਵਿੱਚ ਕੀਤੇ ਹੋਏ ਵਿਰੋਧ ਦਾ ਸਿੱਖਾਂ ਤੋਂ ਬਦਲਾ ਲੈਣਾ ਚਾਹੁੰਦੀ ਸੀਗੀ। ਸੋ ਸਿੱਖਾਂ ਦੇ ਵਾਸਤੇ ਆਪਣੇ ਮਨ ਵਿੱਚ ਧੁਰ ਅੰਦਰ ਤੱਕ ਨਫ਼ਰਤ ਰੱਖਣ ਵਾਲੀ ਇੰਦਰਾ ਗਾਂਧੀ, ਉਹਨੇ ਰੂਸ ਅਤੇ ਯੂਕੇ ਦੇ ਸਹਿਯੋਗ ਦੇ ਨਾਲ ਇਹ ਹਮਲੇ ਨੂੰ ਅੰਜਾਮ ਦਿੱਤਾ। ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਦੇਖਿਆ ਕਿ ਸੋਚ ਕੇ ਕੀ ਆਏ ਸੀਗੇ ਤੇ ਮੂਹਰੇ ਹੋਇਆ ਕੀ ਆ। ਸੋ ਹਮਲਾ ਇੰਨਾ ਵੱਡਾ ਸੀਗਾ ਕਿ ਜਿਵੇਂ ਕਿਸੇ ਦੁਸ਼ਮਣ ਮੁਲਕ ਦੇ ਉੱਤੇ ਚੜ੍ਹਾਈ ਕਰਨੀ ਪਵੇ। ਉਹ ਰੂਸ ਜਿਹਦੇ ਡੀਕਲਾਸੀਫਾਈ ਹੋਏ ਦਸਤਾਵੇਜ਼ਾਂ ਵਿੱਚ ਪਤਾ ਲੱਗਾ ਕਿ ਇੰਦਰਾ ਗਾਂਧੀ ਨੂੰ ਉਹ ਡੰਮ ਡੋਲ ਕਹਿੰਦੇ ਸੀਗੇ। ਹਾਲਾਂਕਿ ਸੋਵੀਅਤ ਯੂਨੀਅਨ ਵੱਲੋਂ ਉਸ ਵੇਲੇ ਇਹਨੂੰ ਪੂਰਾ ਵਰਤਿਆ ਗਿਆ, ਕਿਉਂਕਿ ਉਸ ਵੇਲੇ ਪੂਰੇ ਖਿੱਤੇ ਦੇ ਵਿੱਚ ਕਾਮਰੇਡੀ ਵਿਚਾਰਧਾਰਾ ਨੂੰ ਫੈਲਾਉਣਾ ਚਾਹੁੰਦੇ ਸੀਗੇ।
Punjab ਦੇ ਵਿੱਚ ਤੁਸੀਂ ਦੇਖਿਆ ਹੀ ਆ ਕਿਸ ਤਰੀਕੇ ਦੇ ਰੰਗਦਾਰ ਕਾਮਰੇਡੀ ਮੈਗਜ਼ੀਨ ਸਰਕਾਰੀ ਪੈਸੇ ਦੇ ਨਾਲ ਛਪਦੇ ਰਹੇ ਆ। ਸੋ ਇੰਦਰਾ ਗਾਂਧੀ ਨੂੰ ਰੂਸ ਵੀ ਉਸ ਵੇਲੇ ਵਰਤ ਰਿਹਾ ਸੀ ਵੀ ਕਿਸੇ ਤਰੀਕੇ ਸਿੱਖ ਧਰਮ ਜਿਹੜਾ ਆ ਉਹ ਖਤਮ ਕਰੀਏ, ਇੱਥੇ ਕਾਮਰੇਡੀ ਵਿਚਾਰਧਾਰਾ ਜਿਹੜੀ ਉਹ ਪਨਪੇ, ਨਾਸਤਿਕ ਵਿਚਾਰਧਾਰਾ ਪਨਪੇ। ਉਹਦੇ ਵਾਸਤੇ ਇੰਦਰਾ ਗਾਂਧੀ ਨੂੰ ਉਹ ਵਰਤਦੇ ਵੀ ਸੀਗੇ, ਪੈਸਾ ਵੀ ਦਿੰਦੇ ਸੀਗੇ ਅਤੇ ਡੰਮ ਡੋਲ ਸੱਦਦੇ ਸੀਗੇ। ਜਿਹੜੇ ਹੁਣ ਗੁਪਤ ਦਸਤਾਵੇਜ਼ ਬਾਹਰ ਕੱਢੇ ਗਏ ਆ, ਉਹਨਾਂ ਵਿੱਚ ਇਸ ਗੱਲ ਦਾ ਖੁਲਾਸਾ ਹੋ ਚੁੱਕਾ ਕਿ ਉਹਨਾਂ ਨੇ ਇੰਦਰਾ ਗਾਂਧੀ ਦਾ ਨਾਂ ਡੰਮ ਡੋਲ ਯਾਨੀ ਕਿ ਮੂਰਖ ਗੁੱਡੀ ਰੱਖਿਆ ਹੋਇਆ ਸੀਗਾ। ਇਸ ਦੇ ਨਾਲ ਹੀ ਇੰਗਲੈਂਡ ਦੇ ਸਿੱਖਾਂ ਵੱਲੋਂ ਵੀ ਹੁਣ ਪੂਰਾ ਦਬਾਅ ਪਾਇਆ ਹੋਇਆ ਕਿ ਇਹ ਦਸਤਾਵੇਜ਼ ਹਰ ਰੂਪ ਦੇ ਵਿੱਚ ਬਾਹਰ ਆਉਣੇ ਚਾਹੀਦੇ ਆ ਕਿ ਇੰਗਲੈਂਡ ਦੀ ਇਸ ਫੌਜੀ ਹਮਲੇ ਵਿੱਚ ਕੀ ਭੂਮਿਕਾ ਸੀਗੀ। ਪਿਛਲੀਆਂ ਸਰਕਾਰਾਂ ਇਹਨੂੰ ਲੁਕਾਉਂਦੀਆਂ ਰਹੀਆਂ ਆ ਕਿ ਸਾਡੇ ਏਜੰਟ ਕਈ ਨੰਗੇ ਹੋ ਜਾਣੇ ਜਿਹੜੇ ਹਾਲੇ ਵੀ ਜਿਉਂਦੇ ਆ, ਪਰ ਜਿਹੜੀ ਮੌਜੂਦਾ ਲੇਬਰ ਸਰਕਾਰ ਆ ਇੰਗਲੈਂਡ ਵਿੱਚ, ਇਹ ਜਦੋਂ ਸੱਤਾ ਵਿੱਚ ਨਹੀਂ ਸੀ ਤਾਂ ਇਹ ਵਾਅਦੇ ਕਰਦੀ ਰਹੀ ਆ ਕਿ ਜਦੋਂ ਅਸੀਂ ਸੱਤਾ ਵਿੱਚ ਆਏ ਤਾਂ ਸਾਰੇ ਦਸਤਾਵੇਜ਼ ਡੀਕਲਾਸੀਫਾਈ ਕਰਾਂਗੇ, ਰਿਪੋਰਟ ਬਣਾ ਕੇ ਪੇਸ਼ ਕਰਾਂਗੇ ਕਿ ਯੂਕੇ ਦੀ ਦਰਬਾਰ ਸਾਹਿਬ 'ਤੇ ਹਮਲੇ ਦੇ ਵਿੱਚ ਕੀ ਭੂਮਿਕਾ ਸੀ। ਹੁਣ ਸਰਕਾਰ ਆਈ ਹੈ ਤਾਂ ਸਿੱਖ ਮੰਗ ਕਰ ਰਹੇ ਆ, ਇਹ ਕੋਈ ਲੜ ਪੱਲਾ ਨਹੀਂ ਫੜਾ ਰਹੇ ਲੇਬਰ ਪਾਰਟੀ ਵਾਲੇ, ਜਿਸ ਕਰਕੇ ਹੁਣ ਸਿੱਖਾਂ ਵੱਲੋਂ, ਉੱਥੋਂ ਦੀਆਂ ਜਥੇਬੰਦੀਆਂ ਵੱਲੋਂ ਬਕਾਇਦਾ ਧਮਕੀਆਂ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਕਿ ਜੇਕਰ ਤੁਸੀਂ ਆਪਣੇ ਵਾਅਦੇ 'ਤੇ ਖਰੇ ਨਾ ਉਤਰੇ ਫਿਰ ਸਾਨੂੰ ਵੀ ਕੁਝ ਹੋਰ ਸੋਚਣਾ ਪਊਗਾ, ਕਿਸੇ ਹੋਰ ਪਾਰਟੀ ਦਾ ਰੁਖ ਕਰਨਾ ਪਊਗਾ। ਸੋ ਸਰਕਾਰੀ ਅੰਕੜੇ ਦੱਸਦੇ ਆ ਕਿ 84 ਤੋਂ ਪਹਿਲਾਂ Punjab ਦੇ ਵਿੱਚ ਕੋਈ ਵੀ ਇਹੋ ਜਿਹਾ ਅਸ਼ਾਂਤੀ ਵਾਲਾ ਮਾਹੌਲ ਨਹੀਂ ਸੀਗਾ ਦੂਜੇ ਸੂਬਿਆਂ ਦੇ ਮੁਕਾਬਲੇ, ਜਿਹੋ ਜਿਹਾ ਕਿ ਸਰਕਾਰ ਦਰਸਾ ਰਹੀ ਸੀਗੀ। ਬਿਹਾਰ, ਆਂਧਰਾ ਪ੍ਰਦੇਸ਼ ਅਤੇ ਹੋਰ ਸੂਬਿਆਂ ਦੇ ਵਿੱਚ Punjab ਨਾਲੋਂ ਵੱਧ ਕਤਲੇਆਮ ਹੋ ਰਿਹਾ ਸੀਗਾ, ਪਰ ਪੂਰੇ ਮੁਲਕ ਦੀਆਂ ਅੱਖਾਂ 'ਚ ਘੱਟਾ ਪਾ ਕੇ ਕਿ Punjab ਵਿੱਚ ਤਾਂ ਪਤਾ ਨਹੀਂ ਕੀ ਹੋ ਚੱਲਾ, ਅਤੇ ਇਹ ਹਮਲਾ ਜਿਹੜਾ ਬਣਾਇਆ ਗਿਆ, ਵਰਤਾਂਤ ਘੜਿਆ ਗਿਆ। ਸੋ ਝੂਠੇ ਵਰਤਾਂਤ ਖੜ੍ਹੇ ਕਰਕੇ ਪੂਰੀ ਕੌਮ ਦੀ ਨਸਲਕੁਸ਼ੀ ਕਰਨ, Punjab ਨੂੰ ਘਸਿਆਰਾ ਬਣਾਉਣ ਵਾਸਤੇ ਇਹ ਹਮਲਾ ਕੀਤਾ ਗਿਆ, ਜਿਹਦਾ ਰੂਪ ਕਿਸੇ ਨਾ ਕਿਸੇ ਰੂਪ ਵਿੱਚ ਅੱਜ ਵੀ ਚਾਲੂ ਆ। ਕੁਦਰਤੀ ਖਜ਼ਾਨੇ ਲੁੱਟੇ ਜਾ ਰਹੇ ਆ, Punjab ਨੂੰ ਨਸ਼ਿਆਂ ਦੀਆਂ ਗੋਲੀਆਂ ਨਾਲ ਮਾਰਿਆ ਜਾ ਰਿਹਾ ਆ, Punjab ਦੇ ਹਰ ਹੀਲੇ ਵਸੀਲੇ ਜਿਹੜੇ ਆ, ਜ਼ਮੀਨਾਂ, ਉਹਨਾਂ ਦੇ ਉੱਤੇ ਕਬਜ਼ੇ ਕੀਤੇ ਜਾ ਰਹੇ ਆ। ਸੋ ਤੀਜਾ ਘੱਲੂਘਾਰਾ ਜੂਨ 1984 ਦੇ ਵਿੱਚ ਮੁੱਕਿਆ ਨਹੀਂ, ਇਹ ਅਜੇ ਵੀ ਚੱਲ ਰਿਹਾ ਆ। ਸਰਕਾਰੀ ਤਸ਼ੱਦਦ ਦੇ ਜਿਹੜੇ ਸੰਦ ਆ, ਉਹ ਕਦੀ ਕਾਂਗਰਸੀ ਹੁੰਦੇ ਆ, ਕਦੀ ਅਕਾਲੀ ਹੁੰਦੇ ਆ, ਕਦੀ ਹੁਣ ਆਮ ਆਦਮੀ ਪਾਰਟੀ ਵਾਲੇ ਬਣੇ ਹੋਏ ਆ, ਭਾਜਪਾ ਵਾਲੇ ਨਾਲ ਪੂਰਾ ਰੋਲ ਨਿਭਾਉਂਦੇ ਆ। ਤੇ ਇਹ ਜਿਹੜਾ ਘੱਲੂਘਾਰਾ ਖਾਲਸਾ ਪੰਥ ਦੀ ਜਿੱਤ ਨਾਲੇ ਮੁੱਕਣਾ ਆ, ਨਹੀਂ ਤਾਂ ਚੱਲਦਾ ਹੀ ਰਹਿਣਾ ਆ। ਸੋ ਜਿਵੇਂ ਜਿਵੇਂ ਸਮਾਂ ਬਤੀਤ ਹੋ ਰਿਹਾ, ਘੱਲੂਘਾਰੇ ਦੀ ਚੀਸ ਜਿਹੜੀ ਆ ਹੋਰ ਡੂੰਘੀ ਹੁੰਦੀ ਜਾ ਰਹੀ ਆ। ਅਤੇ ਅੱਜ ਤੋਂ 20 ਸਾਲ ਪਹਿਲਾਂ ਲੋਕਾਂ ਨੂੰ ਇੰਨਾ ਨਹੀਂ ਸੀ ਪਤਾ ਜਿੰਨੇ ਕਿ ਹੁਣ ਦਸਤਾਵੇਜ਼, ਡਾਕੂਮੈਂਟਰੀਆਂ ਬਾਹਰ ਆਈਆਂ, ਸੋਸ਼ਲ ਮੀਡੀਆ ਦਾ ਪਸਾਰਾ ਹੋਇਆ, ਉਹਦੇ ਨਾਲ ਕਈ ਗੱਲਾਂ ਜਿਹੜੀਆਂ ਛੋਟੇ ਛੋਟੇ ਰੂਪ ਤੇ ਲੈ ਕੇ ਡੂੰਘੇ ਰੂਪ 'ਚ ਬਾਹਰ ਆਈਆਂ। ਸੋ ਜਿਹੜੀਆਂ ਗੱਲਾਂ ਵਰਤਾਂਤ ਝੂਠੇ ਖੜ੍ਹੇ ਕੀਤੇ ਗਏ ਸੀ, ਉਹਨਾਂ ਦੇ ਤਿਲਸਮ ਤੋੜ ਦਿੱਤੇ ਆ ਸਿੱਖ ਵਿਦਵਾਨਾਂ ਨੇ, ਉਹਨਾਂ ਦੇ ਬਰਾਬਰ ਜਵਾਬ ਦੇ ਕੇ ਅਸਲੀ ਗੱਲਾਂ ਬਾਹਰ ਲਿਆ ਕੇ। ਸੋ ਅੱਜ ਨਵੀਂ ਪੀੜ੍ਹੀ ਸਮੇਤ ਪੁਰਾਣੀ ਪੀੜ੍ਹੀ ਨੂੰ ਚੰਗੀ ਤਰ੍ਹਾਂ ਗਿਆਨ ਹੋ ਚੁੱਕਾ ਕਿ ਇਹ ਹਮਲਾ ਕਿਉਂ ਕਰਵਾਇਆ ਗਿਆ ਸੀਗਾ। ਇਹਦਾ ਮਤਲਬ ਸਿਰਫ ਤੇ ਸਿਰਫ ਸਿੱਖਾਂ ਨੂੰ ਡੀਸਟੇਬਲਾਈਜ਼ ਕਰਨਾ ਸੀਗਾ, ਸਿੱਖਾਂ ਨੂੰ ਅਕਲ ਦੇਣਾ ਸੀਗਾ, ਸਿੱਖਾਂ ਦਾ ਖੁਰਾ ਖੋਜ ਮਿਟਾਉਣਾ ਸੀਗਾ। ਸੋ ਇਹਨਾਂ ਨਿਰਦਈ ਦਿਨਾਂ ਨੇ ਗਾਹਾਂ ਫਿਰ ਸਿੱਖਾਂ ਦਾ ਸੋਚਣ ਦਾ ਢੰਗ ਵੀ ਬਦਲ ਦਿੱਤਾ, ਦੁਨੀਆ ਭਰ ਦੇ ਵਿੱਚ ਵਿਚਰਨ ਦਾ ਢੰਗ ਬਦਲ ਦਿੱਤਾ। ਸਿੱਖ ਵੀ ਹੁਣ ਉਹ ਨਹੀਂ ਹੈਗੇ ਜਿਹੜੇ 84 ਦੇ ਵਿੱਚ ਸੀਗੇ। ਸਿੱਖ ਵੀ ਹੁਣ ਹਰ ਥਾਂ ਦੂਣ ਸਵਾਏ ਹੋ ਕੇ ਟੱਕਰ ਰਹੇ ਆ। ਬਾਕੀ ਇਹ ਗੱਲ ਕਿ ਕੰਧ ਤੇ ਲਕੀਰ ਆ ਕਿ ਸਾਕੇ ਭੁੱਲਣ ਯੋਗ ਨਹੀਂ ਹੁੰਦੇ। ਜਿਹੜੀਆਂ ਕੌਮਾਂ ਆਪਣੇ ਤੇ ਹੋਏ ਜ਼ੁਲਮ, ਆਪਣੇ ਤੇ ਹੋਏ ਘੱਲੂਘਾਰੇ ਭੁੱਲ ਜਾਂਦੀਆਂ ਆ, ਉਹ ਮੁੜ ਕੇ ਫਿਰ ਦੁਹਰਾਉਣ ਦਾ ਸਬੱਬ ਬਣਦੇ ਆ। ਤੇ ਜਿਹੜੇ ਸਾਨੂੰ ਕਹਿੰਦੇ ਆ ਵੀ 84 ਭੁੱਲ ਜਾਣੀ ਚਾਹੀਦੀ ਆ, ਉਹ ਅਜੇ ਤੱਕ ਰਾਵਣ ਨੂੰ ਅੱਗ ਲਾਉਣੀ ਨਹੀਂ ਭੁੱਲਦੇ। ਸੋ ਇਹ ਗੱਲ ਜਿਹੜੀ ਆ ਦਿਮਾਗ ਵਿੱਚ ਪਾ ਲਓ ਕਿ ਜਿਹੜਾ ਮਨੁੱਖੀ ਜੀਵਨ ਆ, ਇਹ ਜ਼ਿੰਦਗੀ ਆ, ਇਹ ਭੁੱਲ ਜਾਣ ਅਤੇ ਭੁਲਾ ਦੇਣ ਵਿਰੁੱਧ ਯਾਦ ਰੱਖਣ ਦੀ ਸਾਰੀ ਗੱਲ ਹੈਗੀ ਆ। ਤੇ ਜੂਨ 84 ਸਿੱਖਾਂ ਵਾਸਤੇ ਨਾ ਭੁੱਲਣਯੋਗ ਆ ਤੇ ਨਾ ਬਖਸ਼ਣਯੋਗ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।